ਆਪਾਂ ਆਪਣੇ ਧਰਮ ਦੇ ਪੱਕੇ ਹੀ ਨਹੀਂ ਹੈਗੇ। ਆਪਾਂ ਕਹਿੰਦੇ ਜੀ ਅਸੀਂ ਉਹੀ ਨਿਹੰਗ ਸਿੰਘ ਆ ਜੀ, ਅਸੀਂ ਟਕਸਾਲੀ ਆ, ਅਸੀਂ ਇਹ ਆ, ਅਸੀਂ ਕੀ ਆ? ਅਸੀਂ ਗੁਰੂ ਸਾਹਿਬ ਦੇ ਸਿੰਘ ਆ। ਮਹਾਰਾਜ ਨੇ ਕਿਹਾ, ਆਪਾਂ ਕਹਿੰਦੇ 96 ਕਰੋੜ ਫੌਜ ਸਥਾਪਿਤ ਹੋਣੀ, ਖਾਲਸਾ ਰਾਜ ਆਣਾ। ਖਾਲਸਾ ਰਾਜ ਕਿੱਦਾਂ ਆਏਗਾ? ਆਪਾਂ ਇੱਕ ਨਿਸ਼ਾਨ ਥੱਲੇ ਇਕੱਠੇ ਹੋਵਾਂਗੇ ਤਾਂ ਹੀ ਖਾਲਸਾ ਰਾਜ ਆਏਗਾ ਜੀ। ਆਪਾਂ ਇੱਕ ਨਿਸ਼ਾਨ ਥੱਲੇ ਇਕੱਠੇ ਨਹੀਂ ਹੋ ਰਹੇ। ਠੀਕ ਹੈ ਜੀ, ਉਹ ਗਰੀਬ ਨੇ, ਅਗਲੇ ਕਹਿੰਦੇ ਸੀ ਦਮਾਲਾ ਸਿਆਣਾ ਜਾਂ ਪੱਗ ਸਿਆਉਣੀ, ਸਾਡੇ ਕੋਲ ਇੰਨੀ ਕੁ ਕੱਪੜੇ ਲੈਣ ਜੋਗੀ ਮਾਇਆ ਨਹੀਂ ਹੈਗੀ। ਅਸੀਂ ਉਹਨਾਂ ਨੂੰ ਦਸਤਾਰਾਂ ਦਾ ਲੰਗਰ ਲਾ ਤਾ।
ਬੱਚੇ ਆ ਰਹੇ ਨੇ ਜਿਨ੍ਹਾਂ ਨੂੰ ਤੁਸੀਂ ਦਸਤਾਰਾਂ ਸਜਾ ਰਹੇ ਹੋ, ਕੀ ਲੱਗਦਾ ਹੈ ਕਿ ਅੱਜ ਦੀ ਪੀੜ੍ਹੀ ਜਿਹੜੀ ਹੈ ਹੁਣ ਉਤਸ਼ਾਹਿਤ ਹੋ ਰਹੀ ਹੈ?
ਜੇ ਦਸਤਾਰ ਆਪਾਂ ਕਿਸੇ ਨੂੰ ਦਸਤਾਰ ਸਜਾਈ ਨਾ ਬੱਚੇ ਦੇ, ਬੱਚੇ ਨੇ ਜਦੋਂ ਬਾਅਦ 'ਚ ਕਿਤੇ ਜਾਣਾ ਦੇਖਣਾ, ਉਹਨੇ ਘਰੇ ਜਾ ਕੇ ਵੀ ਦੇਖੂਗਾ ਨਾ ਦਸਤਾਰ ਮਿਲੀ ਸੀ, ਉੱਥੇ ਦਸਤਾਰ ਸਿੰਘ ਸਜਾ। ਸਾਡੇ ਤੋਂ ਦਸਤਾਰ ਲੈ ਕੇ ਸਿੰਘ ਹੀ ਸਜਦਾ, ਸਾਡੇ ਵੱਲੋਂ ਹੋਰ ਸੇਵਾ ਕਿੱਡੀ ਵੱਡੀ ਤਕੜੇ ਹੋ। 20 20 25 25 ਲੱਖ ਲਾ ਕੇ ਬਾਹਰ ਭੇਜ ਰਹੇ ਆ ਆਪਾਂ, ਅੱਗੋਂ ਭਈਆਂ ਨੂੰ ਕੰਮ ਦੇ ਰਹੇ ਆ। ਆਪਾਂ ਖਾਲਸਾ ਰਾਜ ਕਿੱਦਾਂ ਲੈ, ਭਈਆਂ ਦਾ ਤਾਂ ਖਾਲਸਾ ਰਾਜ ਆਏਗਾ ਨਹੀਂ।
ਬਾਕੀ ਸਟਾਲਾਂ ਨਾਲੋਂ ਸਭ ਤੋਂ ਵੱਧ ਰਸ਼ ਦੇਖਣ ਨੂੰ ਮਿਲਿਆ ਇਸ ਸਟਾਲ।
ਹੁਣ 150 150 200 ਬੰਦੇ ਸੇ ਆਇਆ, ਵਿੱਚੋਂ 8-10 ਬੰਦੇ ਤਾਂ ਸਿੰਘ ਸਜਣਗੇ, ਇੰਨੇ ਕੁ ਤਾਂ ਸਜਣਗੇ। ਨਾ ਸਜਣੇ, ਇੱਕ ਵੀ ਸੱਜ ਗਿਆ ਨਾ, ਸਾਡੀ ਉਹੀ ਲੰਗਰ, ਸਾਡੀ ਸੇਵਾ ਸਫਲ ਹੋ ਗਈ। ਕੋਈ ਧਰਮ ਕਿਸੇ ਲਈ ਮਾੜਾ ਨਹੀਂ ਹੁੰਦਾ, ਕੋਈ ਗੁਰੂ ਧਰਮ, ਕੋਈ ਗੁਰੂ ਪੀਰ ਕੋਈ ਮਾੜਾ ਨਹੀਂ ਹੈਗਾ। ਅੱਜ ਦੇ ਧਰਮ 'ਚ ਕੋਈ ਗੁਰੂ ਪੀਰ ਮਾੜਾ ਨਹੀਂ ਹੈਗਾ, ਪਰ ਹਰ ਇੱਕ ਬੰਦਾ ਆਪਣੇ ਧਰਮ 'ਚ ਜੁੜੀ ਰਵੇ। ਕਿਸੇ ਨੇ ਕੋਈ ਚੀਜ਼, ਕੋਈ ਚੀਜ਼ ਸੇਵਾ ਲਾਤੀ, 100 ਰੁਪਏ ਦਾ ਤੁਹਾਨੂੰ ਸਰੋਪਾ ਦੇ ਦਿਓ ਜੀ, 250 ਦੇ ਤੁਹਾਨੂੰ ਸਰੋਪਾ ਦੇ ਦਿਓ, ਉਹ ਸਰੋਪਾ ਉਹ ਚੀਜ਼ ਸੁਣਨਾ ਜੀ। ਆਪਾਂ ਸਿੱਖੀ ਨੂੰ ਆਪਾਂ ਮਜ਼ਾਕ ਬਣਾ ਲਿਆ, ਆਪਾਂ ਸਿੱਖੀ ਨੂੰ ਸਿੱਖੀ 'ਚ ਰੱਖੀਏ।
ਨੌਜਵਾਨਾਂ ਦੇ ਨਾਲ ਨਾਲ ਮਾਪੇ ਨੂੰ ਵੀ ਕੋਈ ਸੁਨੇਹਾ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਮਾਂ ਬਾਪ ਦਾ ਰੋਲ ਹੈ। ਮਾਂ ਕਹਿੰਦੀ ਸਰ ਮੈਂ ਆਪਣੇ ਬੱਚੇ ਦਾ ਜੂੜਾ ਕਰਨਾ, ਮੈਨੂੰ ਸਵੇਰੇ ਉੱਠਿਆ ਜਾਂਦਾ ਨਹੀਂ ਜਾਂਦਾ, ਮੈਂ ਬੱਚੇ ਦਾ ਜੂੜਾ ਨਹੀਂ ਕਰ ਹੁੰਦਾ, ਮੇਰੇ ਕੋਲ ਛੱਡ ਪਰੇ, ਵਾਲ ਕਟਾ ਦੇ, ਆਪਣੇ ਘਰ ਵਾਲੇ ਨੂੰ ਕਹਿੰਦੀ ਹੈ। ਕਿਉਂ ਕਟਾ ਦੇ? ਇਹ ਮਹਾਰਾਜ ਦੀ ਬਖਸ਼ ਹੈ।
ਦਸਤਾਰ ਸਾਂਭ ਸੁਸਾਇਟੀ ਨੇ ਹੁਣ ਤੱਕ ਕਿੰਨੇ ਕੁ ਲੰਗਰ ਲਾਤੇ ਦਸਤਾਰਾਂ?
10 ਤੋਂ 12 ਸਾਲ ਹੋ ਗਏ ਸਾਨੂੰ ਕੈਂਪ ਲਾਉਂਦੇ, ਜਿੱਥੇ ਸਾਨੂੰ ਕੋਈ ਫੌਜ ਕਹਿੰਦੀ ਆ। ਹੁਣ ਸਾਡਾ 2-3 ਦਿਨਾਂ ਤੋਂ 15 ਤਰੀਕ ਤੋਂ ਲੈ ਕੇ 20 ਤਰੀਕ ਤੱਕ ਅਸੀਂ ਤਾਜਪੁਰ ਰੋਡ 32 ਸੈਕਟਰ ਵੀ ਕੈਂਪ ਲਾਉਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਖੂਬ ਤੇਰੀ ਪਗੜੀ ਮੀਠੇ ਤੇਰੇ ਬੋਲ। ਜਿੱਥੇ ਅੱਜ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਅਸੀਂ ਕੇਸਗੜ੍ਹ ਸਾਹਿਬ ਪਹੁੰਚੇ ਹਾਂ। ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਜਿਹੜੇ ਨੇ ਉਹ ਇੱਥੇ ਦੇਖਣ ਨੂੰ ਮਿਲੇ ਨੇ, ਸਟਾਲ ਲੱਗੇ ਨੇ, ਪਰ ਉੱਥੇ ਇੱਕ ਨਿਵੇਕਲੀ ਤਸਵੀਰ ਜਿਹੜੀ ਆ ਉਹ ਸਾਹਮਣੇ ਆਈ ਹੈ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੇ ਇੱਕ ਸਟਾਲ ਜਿਹੜਾ ਉਹ ਦੇਖਣ ਨੂੰ ਮਿਲਿਆ, ਜਿੱਥੇ ਦਸਤਾਰਾਂ ਦਾ ਜਿਹੜਾ ਉਹ ਲੰਗਰ ਲਗਾਇਆ ਗਿਆ। ਦਸਤਾਰ ਸਾਂਭ ਸੁਸਾਇਟੀ ਦੇ ਵੱਲੋਂ ਇਹ ਲੰਗਰ ਲਗਾਇਆ ਗਿਆ। ਉੱਥੇ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਇਹ ਜਿਹੜੀ ਹੈ ਉਹ ਪਹਿਲ ਕਦਮੀ ਕੀਤੀ ਗਈ ਹੈ। ਦਸਤਾਰਾਂ ਦੇ ਲੰਗਰ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ, ਬੱਚਿਆਂ ਦੇ ਦਸਤਾਰਾਂ ਬੰਨ੍ਹੀਆਂ ਜਾ ਰਹੀਆਂ। ਜੋ ਖੂਬਸੂਰਤ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਕਿਸ ਤਰ੍ਹਾਂ ਛੋਟੇ ਛੋਟੇ ਬੱਚਿਆਂ ਨੂੰ ਦਸਤਾਰਾਂ ਬੰਨ੍ਹ ਕੇ ਜਿਹੜਾ ਹੈ ਸਿੱਖੀ ਸਰੂਪ ਦੇ ਵਿੱਚ ਲਿਜਾਇਆ ਜਾ ਰਿਹਾ। ਉੱਥੇ ਵੀਰ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
My Punjabi TV ਤੇ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਦੇਖਣ ਨੂੰ ਮਿਲੇ, ਉੱਥੇ ਦਸਤਾਰ ਸਜਾਉਣ ਦਾ ਲੰਗਰ ਜਿਹੜਾ ਤੁਸੀਂ ਲਗਾਇਆ ਹੈ, ਕੀ ਸੁਸਾਇਟੀ ਔਰ ਕਿੱਥੋਂ ਤੁਸੀਂ ਆਏ ਹੋ?
ਵਾਹਿਗੁਰੂ, ਸਾਡੀ ਸੁਸਾਇਟੀ ਦਾ ਨਾਮ ਹੈ ਦਸਤਾਰ ਸਾਂਭ ਸੇਵਾ ਸੁਸਾਇਟੀ, ਠੀਕ ਹੈ ਜੀ। ਇਹ ਵਾਹਿਗੁਰੂ ਅਸੀਂ ਲੁਧਿਆਣੇ ਤੋਂ ਇਹ ਖਾਸ, ਇਹ ਅਸੀਂ ਅਲੱਗ-ਅਲੱਗ ਜਗ੍ਹਾ ਤੇ ਜਾ ਕੇ, ਜਿੱਦਾਂ ਹੋਲੇ ਮਹੱਲੇ ਤੇ ਵੀ anadpur ਸਾਹਿਬ ਕੈਂਪ ਲਾਇਆ ਸੀਗਾ, ਐਤਕੀ ਵੀ anadpur ਸਾਹਿਬ ਕੈਂਪ, ਅਸੀਂ ਹੇਮਕੁੰਟ ਸਾਹਿਬ ਵੀ ਕੈਂਪ ਲਗਾ ਕੇ ਆਏ ਹਾਂ ਜੀ। ਹੁਣ ਹੇਮਕੁੰਟ ਸਾਹਿਬ ਜਾਣਾ ਜੀ 2 ਮਹੀਨੇ ਤੱਕ, ਜੂਨ ਦੇ ਮਹੀਨੇ ਅਸੀਂ ਹੇਮਕੁੰਟ ਸਾਹਿਬ ਵੀ ਕੈਂਪ ਲਾਇਆ, ਹਜ਼ੂਰ ਸਾਹਿਬ ਵੀ ਕੈਂਪ ਲਾ ਕੇ ਇਹਦਾ, ਠੀਕ ਹੈ ਜੀ। ਅਸੀਂ ਇੱਦਾਂ ਹੀ ਲੰਗਰ ਲਾਇਆ। ਜਿੱਦਾਂ ਹੁਣ ਆਪਣੇ ਕਈ ਸਿੰਘ ਦੇਖੇ, ਕਈਆਂ ਨੇ ਕਹਿੰਦੇ ਅਸੀਂ ਗਰੀਬ ਹੈਗੇ ਆ, ਗਰੀਬ ਸਿੰਘ ਹੈਗੇ ਨੇ ਆਪਣੇ, ਹੁਣ ਸਾਰੇ ਕੋਈ ਰਾਜਾ ਰਾਜੇ ਮਹਾਰਾਜੇ ਤਾਂ ਹੈ ਨਹੀਂ ਗੇ, ਠੀਕ ਹੈ ਜੀ। ਉਹ ਗਰੀਬ ਨੇ, ਅਗਲੇ ਕਹਿੰਦੇ ਸੀ ਦਮਾਲਾ ਸਿਆਣਾ ਜਾਂ ਪੱਗ ਸਿਆਉਣੀ, ਸਾਡੇ ਕੋਲ ਹੈ ਨਹੀਂ ਗਾ, ਕੱਪੜੇ ਲੈਣ ਜੋਗੇ ਮਾਇਆ ਨਹੀਂ ਹੈਗੀ। ਅਸੀਂ ਉਹਨਾਂ ਨੂੰ ਦਸਤਾਰਾਂ ਦਾ ਲੰਗਰ ਲਾਤਾ। ਆਪਾਂ ਉੱਦਾਂ ਵੀ ਲੰਗਰ ਦੇਖਿਆ, ਕਿੰਨੇ ਚੀਜ਼ਾਂ ਦਾ ਲੰਗਰ ਲੱਗਿਆ। ਦਸਤਾਰ ਦਾ ਲੰਗਰ ਕਿਉਂ ਆ ਵੀ ਜਿੰਨੇ ਹੁਣ ਸਿੰਘ ਆਪਣੇ ਨਾਲ ਅਲੱਗ ਹੋ ਰਹੇ ਨੇ, ਕਈ ਨੇ ਸਿਰਫ ਇੱਕ ਇਸ ਪੱਖੋਂ ਹੀ ਵੀ ਸਾਡੇ ਕੋਲ ਦਸਤਾਰ ਲੈਣ ਜੋਗੇ ਪੈਸੇ ਨਹੀਂ ਹੈਗੇ, ਤਾਂ ਹੀ ਲੋਕੀ ਵਾਲ ਘਟਾ ਰਹੇ ਨੇ, ਕੇਸ ਘਟਾ ਰਹੇ ਨੇ, ਠੀਕ ਹੈ ਜੀ। ਆਪਾਂ ਕਹਿੰਦੇ ਕਿ ਜੇ ਕੋਈ ਸਾਡੇ ਤੋਂ ਦਸਤਾਰ ਅਸੀਂ ਫ੍ਰੀ ਵੰਡ ਰਹੇ ਹਾਂ, ਸਾਡੇ ਤੋਂ ਦਸਤਾਰ ਲੈ ਕੇ ਕੋਈ ਸਿੰਘ ਹੀ ਸਜਦਾ, ਸਾਡੇ ਵੱਲੋਂ ਹੋਰ ਸੇਵਾ ਕਿੱਡੀ ਵੱਡੀ ਤਕੜੀ ਹੈ। ਹੋਰ ਲੋਕੀ ਲੰਗਰ ਛਕਦੇ ਨੇ, ਲੰਗਰ ਛਕ ਕੇ ਭੁੱਲ ਜਾਂਦੇ ਨੇ। ਜੇ ਦਸਤਾਰ ਆਪਾਂ ਕਿਸੇ ਨੂੰ ਦਸਤਾਰ ਸਜਾਈ ਨਾ ਬੱਚੇ ਦੇ, ਬੱਚੇ ਨੇ ਜੋ ਬਾਅਦ 'ਚ ਕਿਤੇ ਜਾਣਾ ਦੇਖਣਾ, ਉਹਨੇ ਘਰੇ ਜਾ ਕੇ ਵੀ ਦੇਖੂਗਾ ਨਾ ਦਸਤਾਰ ਮਿਲੀ ਸੀ, ਉੱਥੇ ਦਸਤਾਰ ਸਿੰਘ ਸਜਾ। ਇਸ ਤੋਂ ਵੱਡਾ ਹੋਰ ਕਾਹਦਾ ਲੰਗਰ ਹੈ ਜੀ?
ਛੋਟੇ ਛੋਟੇ ਬੱਚੇ ਆ ਰਹੇ ਨੇ ਜਿਨ੍ਹਾਂ ਨੂੰ ਤੁਸੀਂ ਦਸਤਾਰਾਂ ਸਜਾ ਰਹੇ ਹੋ, ਕੀ ਲੱਗਦਾ ਹੈ ਕਿ ਅੱਜ ਦੀ ਪੀੜ੍ਹੀ ਜਿਹੜੀ ਹੈ ਹੁਣ ਉਤਸ਼ਾਹਿਤ ਹੋ ਰਹੀ ਹੈ ਸਿੱਖੀ ਵੱਲ ਨੂੰ?
ਹਾਂਜੀ, ਵਾਹਿਗੁਰੂ ਜੋੜਨੀ ਪੈਣੀ ਹੈ। ਆਪਾਂ ਕਹਿੰਦੇ ਆਪਾਂ ਖਾਲਸਾ ਰਾਜ ਲਿਆਉਣਾ, ਆਪਾਂ ਖਾਲਸਾ ਰਾਜ ਕਿੱਦਾਂ ਲਿਆਵਾਂਗੇ? ਆਪਾਂ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਹਾਂ, 20-20 25-25 ਲੱਖ ਲਾ ਕੇ ਬਾਹਰ ਭੇਜ ਰਹੇ ਹਾਂ, ਆਪਾਂ ਅੱਗੋਂ ਭਈਆਂ ਨੂੰ ਕੰਮ ਦੇ ਰਹੇ ਹਾਂ। ਆਪਾਂ ਖਾਲਸਾ ਰਾਜ ਕਿੱਦਾਂ ਲਿਆਵਾਂ? ਭਈਆਂ ਦਾ ਤਾਂ ਖਾਲਸਾ ਰਾਜ ਆਏਗਾ ਨਹੀਂ। ਆਪਾਂ ਖਾਲਸਾ ਰਾਜ ਕੈਨੇਡਾ ਅਮਰੀਕਾ ਤੋਂ ਲਿਆਉਣਾ, ਆਪਾਂ ਖਾਲਸਾ ਰਾਜ ਕਿੱਥੇ ਲਿਆਉਣਾ? ਆਪਾਂ ਆਪਣੇ ਪੰਜਾਬ 'ਚ ਹੀ ਲਿਆਉਣਾ। ਖਾਲਸਾ ਰਾਜ ਇੱਦਾਂ ਹੀ ਹੈਗਾ, ਆਪਾਂ ਸਿੰਘਾਂ ਨੂੰ ਆਪਣੇ ਨਾਲ ਜੋੜਾਂਗੇ, ਜਿਹੜੇ ਆਪਣੇ ਨਾਲ ਆਪਣੇ ਗੁਰੂ ਸਾਹਿਬ ਦੇ ਟਾਈਮ ਤੋਂ ਜਿਹੜੇ ਸਿੰਘ ਸੀਗੇ, ਜਿਹੜੇ ਹੁਣ ਆਪ ਇਸ ਟਾਈਮ ਟੁੱਟ ਗਏ ਹੋਏ ਆ, ਕਿਸੇ ਵਜ੍ਹਾ ਟੁੱਟ ਗਏ ਆ, ਆਪਾਂ ਨੂੰ ਨਹੀਂ ਪਤਾ, ਗੁਰੂ ਮਹਾਰਾਜ ਨੂੰ ਪਤਾ ਕਿਸ ਵਜ੍ਹਾ ਤੋਂ ਟੁੱਟੇ ਨੇ। ਇਹ ਟੁੱਟ ਗਏ, ਆਪਾਂ ਨੂੰ ਦੁਬਾਰਾ ਆਪਾਂ ਸਿੱਖ ਨਾਲ ਜੋੜਨਾ, ਆਪਾਂ ਨੂੰ ਕਿਸੇ ਨਾ ਕਿਸੇ ਤਰੀਕੇ। ਹੁਣ ਬੱਚੇ ਨੂੰ ਆਪਾਂ ਜੇ ਕੋਈ ਕੰਮ ਸਕੂਲ ਵੀ ਭੇਜਦੇ ਹਾਂ, ਉਹਨੂੰ ਟਰੋਫੀ ਦਾ ਲਾਲਚ ਦੇ ਕੇ ਜਾਂ ਕਿਸੇ ਚੀਜ਼ ਦਾ ਲਾਲਚ ਦਿੰਦੇ ਹਾਂ, ਇਹ ਆਪਾਂ ਤਰੀਕੇ ਦਾ ਲਾਲਚ ਦੇ ਰਹੇ ਵੀ ਤੁਹਾਨੂੰ ਦਸਤਾਰ ਦਿੰਦੇ ਹਾਂ ਭਾਈ, ਸਿੰਘ ਸਜੋ। ਹੁਣ ਅਸੀਂ ਕੈਂਪ ਲਾਇਆ ਸੀ, ਘੱਟੋ ਘੱਟ 150-200 ਬੱਚੇ ਦੇ ਦਸਤਾਰ ਸਜਾਈ ਆ। ਇੱਕ ਬੱਚਾ ਵੀ ਜੇ ਸਿੰਘ ਸੱਜ ਗਿਆ ਨਾ ਸਾਡੇ ਵੱਲੋਂ, ਮਹਾਰਾਜ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਕੇ ਇੱਕ ਬੱਚਾ ਵੀ ਸਿੰਘ ਸੱਜ ਗਿਆ, ਸਾਡੀ ਸੇਵਾ ਕਾਬਲ ਹੋ ਜਾਣੀ ਆ, ਸਾਡੀ ਸੇਵਾ ਲੱਗ ਜਾਣੀ। ਹੋਰ
ਅੱਜ ਅੰਮ੍ਰਿਤ ਵੀ ਛਕਾਇਆ ਗਿਆ ਇੱਥੇ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਅੰਮ੍ਰਿਤ ਵੀ ਛਕਿਆ। ਸੋ ਹੁਣ ਅਸੀਂ ਤਸਵੀਰਾਂ ਦੇਖ ਰਹੇ ਸੀ, ਛੋਟੀ ਜਿਹੀ ਬੱਚੀ ਨੂੰ ਤੁਸੀਂ ਦਸਤਾਰ ਸਜਾ ਰਹੇ ਸੀ, ਤਾਂ ਲੱਗਦਾ ਕਿ ਬੱਚਿਆਂ 'ਚ ਹੁਣ ਰੁਝਾਨ ਵੱਧ ਗਿਆ ਹੈ?
ਬਹੁਤ ਬਹੁਤ ਜ਼ਿਆਦਾ ਦੇਖਿਆ ਜੀ। ਕੋਈ ਹੁਣ ਆਪਣੇ ਸਿੰਗਰ ਵੀ ਕਈ ਭਾਈ ਇੱਦਾਂ ਦੇ ਨੇ ਜਿਹੜੇ ਇਸ ਟਾਈਮ ਵੀ ਸਿੱਖੀ ਨੂੰ ਪ੍ਰਮੋਟ ਕਰ ਰਹੇ ਨੇ, ਕਈ ਦੇਖੇ ਹੋਣੇ ਆ, ਉਹ ਸਿੱਖੀ ਨੂੰ ਪ੍ਰਮੋਟ ਕਰ ਰਹੇ। ਆਪਾਂ ਕਹਿੰਦੇ ਵੀ ਜੇ ਆਪਾਂ ਵੱਡੇ ਬੱਚੇ ਨੂੰ ਅੰਮ੍ਰਿਤ ਛਕਾਵਾਂਗੇ ਨਾ, ਦਸਤਾਰ ਸਿਖਾਵਾਂਗੇ, ਮੈਂ ਹੀ ਸਿੰਘ ਸਜਣਾ ਚਾਹੂੰਗਾ ਨਾ, ਅਗਲਾ ਮੈਂ ਦਸਤਾਰ ਬਣਾਉਣਾ ਚਾਹੂੰਗਾ, ਮੈਂ ਕਹੂੰਗਾ ਨਹੀਂ ਯਾਰ ਛੱਡ ਪਰੇ, ਇੱਕ ਵਾਰੀ ਬਣਵਾ ਲਈ ਠੀਕ ਹੈ, ਦੁਬਾਰਾ ਕਦੇ ਲੋੜ ਬਣਵਾ ਲਾਂਗੇ। ਬੱਚੇ ਨੂੰ ਬਣਵਾਵਾਂਗੇ ਨਾ, ਬੱਚਾ ਰੋਜ਼ ਕਹੇਗਾ, ਨਿੱਕਾ ਬੱਚਾ ਕਹੇਗਾ, ਬੱਚਾ ਹੁਣ ਖੜਾ ਆ, ਨਿੱਕਾ ਬੱਚਾ ਕੋਲ ਖੜਾ ਹੈਗਾ, ਇਹਨੂੰ ਜੇ ਬੰਨਾਂਗੇ ਨਾ, ਕੱਲ੍ਹ ਵੀ ਘਰ ਆਪਣੇ ਘਰਦਿਆਂ ਨੂੰ ਕਹੂਗਾ ਮੇਰੇ ਬੰਨੋ। ਜੇ ਇਹਦੇ ਬੰਨਾਂਗੇ, ਇਹਦੇ ਘਰ ਦੇ ਕੋਈ ਹੋਊਗਾ ਨਾ, ਹਿੰਦੂ ਹੋਊਗਾ, ਉਹ ਕਹੂਗਾ ਮੇਰਾ ਬੱਚਾ ਸਰਦਾਰ ਬਣਨਾ ਚਾਹੁੰਦਾ, ਮੈਂ ਕਿਉਂ ਨਾ ਸਰਦਾਰ ਬਣਾ। ਮਹਾਰਾਜ ਨੇ ਬੂਟਾ ਲਵਾਇਆ ਸੀਗਾ, ਬੂਟਾ ਹੀ ਆਪਾਂ ਬੂਟਾ ਹੀ ਸ਼ੁਰੂ ਤੋਂ ਬੂਟਾ ਹੀ ਵਧੀਆ ਰੱਖਾਂਗੇ ਤੇ ਹਰਾ ਹੋਏਗਾ, ਫਿਰ ਉਸ ਤੋਂ ਬਾਅਦ ਦਸਤਾਰ, ਫਿਰ ਅੱਗੇ ਫਿਰ ਰੁੱਖ ਤਾਂ ਫਿਰ ਹਰੇ ਹੀ ਰਹਿਣਗੇ।
ਦਸਤਾਰ ਸਾਂਭ ਸੁਸਾਇਟੀ ਨੇ ਹੁਣ ਤੱਕ ਕਿੰਨੇ ਕੁ ਲੰਗਰ ਲਾਤੇ ਦਸਤਾਰਾਂ ਦੇ?
ਵਾਹਿਗੁਰੂ ਜੀ ਅਣਗਿਣਤ ਆ ਜੀ ਸਾਡੇ ਸਾਹਮਣੇ, ਅਸੀਂ 10 ਤੋਂ 12 ਸਾਲ ਹੋ ਗਏ ਸਾਨੂੰ ਕੈਂਪ ਲਾਉਂਦੇ, ਜਿੱਥੇ ਸਾਨੂੰ ਕੋਈ ਫੌਜ ਕਹਿੰਦੀ ਆ। ਹੁਣ ਸਾਡਾ 2-3 ਦਿਨਾਂ ਤੋਂ 15 ਤਰੀਕ ਤੋਂ ਲੈ ਕੇ 20 ਤਰੀਕ ਤੱਕ ਅਸੀਂ ਤਾਜਪੁਰ ਰੋਡ 32 ਸੈਕਟਰ ਵੀ ਕੈਂਪ ਲਾਉਣਾ ਹੈ। ਅਸੀਂ ਕੈਂਪ ਲਾਉਣਾ, ਸਿਖਾਉਣੀਆਂ ਉੱਥੇ 5-6 ਦਿਨ ਦਾ ਸਾਡਾ ਕੈਂਪ ਤੇ ਸਿਖਾਉਣੀਆਂ ਨੇ ਉਹਨਾਂ ਨੂੰ ਫ੍ਰੀ, ਜਿਨ੍ਹਾਂ ਕੋਲ ਨਹੀਂ ਲੈ ਹੁੰਦੀਆਂ ਫ੍ਰੀ ਵੰਡ ਵੀ ਦਿੰਦੇ ਆ। ਅਸੀਂ ਦਸਤਾਰਾਂ ਆਪਣੇ ਕੋਲੋਂ ਥਾਨ ਲੈ ਕੇ ਆਉਂਦੇ ਹੁੰਦੇ ਹਾਂ। ਅੱਜ ਅਸੀਂ 25 ਥਾਨ ਲੈ ਕੇ ਆਏ ਸੀਗੇ, 25 ਤੋਂ ਸਾਡੇ 2-3 ਥਾਨ ਰਹਿ ਗਏ ਆ। ਇੱਦਾਂ ਹੀ ਕਈ ਸਾਡੇ ਨਾਲ ਸਾਡੇ ਡੋਨਰ ਜੁੜੇ ਹੋਏ ਨੇ ਜਿਹੜੇ ਸਾਨੂੰ ਸੇਵਾ ਦੇ ਦਿੰਦੇ ਆ ਵੀ ਭਾਜੀ ਹਰ ਇਸ ਟਾਈਮ ਕੋਈ ਕਿਸੇ ਨੂੰ ਕਹਿੰਦਾ ਨਾ ਕੋਈ ਸੂਟ ਵੀ ਲੈਣਾ ਜੇ ਅਸੀਂ ਆਪਣੀ ਸ਼ਰਟ ਵੀ ਲੈਣ ਜਾਈਏ, ਸ਼ਰਟ ਵੀ ਅੱਜ ਕੱਲ੍ਹ 2-3 ਹਜ਼ਾਰ ਦੀ ਵਧੀਆ ਆਉਂਦੀ ਹੈ, ਜੇ ਵਧੀਆ ਬ੍ਰਾਂਡ ਦੀ ਲਈਏ 2000 ਰੁਪਏ ਦਾ ਥਾਨ ਆਉਂਦਾ। ਜੇ ਆਪਾਂ ਇੱਕ ਥਾਨ 'ਚ 50 ਮੀਟਰ ਦਾ ਕੱਪੜਾ ਹੁੰਦਾ, ਜੇ ਆਪਾਂ 5 ਮੀਟਰ ਦੇ ਇੱਕ ਬੱਚੇ ਨੂੰ ਦੇਤੀ ਨਾ ਤੇ 10 ਬੰਦੇ ਸੱਜ ਗਈ, ਦਸਾਂ 'ਚ ਇੱਕ ਬੰਦਾ ਸਿੰਘ ਸੱਜ ਗਿਆ, ਉਹਦੇ ਕਰਮ ਦੇਖੋ ਕਿੱਥੇ। ਇੱਥੇ ਤਾਂ ਚਲੋ ਜੋ ਭਲਾ ਕੀਤਾ ਉਹਦਾ ਅੱਗੇ ਜਾ ਕੇ ਭਲਾ ਕਿੰਨਾ ਹੋਣਾ ਮਹਾਰਾਜ ਦਰਬਾਰ 'ਚ ਜਾ ਕੇ।
ਬਾਕੀ ਸਟਾਲਾਂ ਨਾਲੋਂ ਸਭ ਤੋਂ ਵੱਧ ਰਸ਼ ਦੇਖਣ ਨੂੰ ਮਿਲਿਆ ਇਸ ਸਟਾਲ ਦਾ।
ਵਾਹਿਗੁਰੂ ਅਸੀਂ ਕੁਛ ਸਾਨੂੰ ਵਾਹਿਗੁਰੂ ਮਹਾਰਾਜ ਦੀ ਮਿਹਰ ਨਾਲ ਅਸੀਂ ਹਰ ਸਾਲ ਲਗਾਉਂਦੇ ਹਾਂ ਕੈਂਪ। ਸਾਨੂੰ ਤਕਰੀਬਨ 7 ਸਾਲ ਤਾਂ ਇੱਥੇ ਹੋ ਗਏ ਲਗਾਉਂਦੇ ਨੂੰ, ਇਹ ਅਲੱਗ-ਅਲੱਗ ਜਗ੍ਹਾ ਜਗ੍ਹਾ ਲਗਾਈਦਾ। ਹੁਣ ਅਗਲਿਆਂ ਨੂੰ ਪਤਾ ਕਿ ਇੱਥੇ ਦਸਤਾਰਾਂ ਫ੍ਰੀ 'ਚ ਵੰਡ ਰਹੇ ਸੀ, ਨਾਲ ਲੋਕਾਂ ਨੂੰ ਸਿੱਖਿਆ ਵੀ ਦਿੰਦੇ ਆ ਵੀਰੇ ਕਿਉਂ ਸਿੰਘ ਸਜੋ। ਆਪਾਂ ਸਿੱਖੀ ਸਰੂਪ 'ਚ ਆ। ਹੁਣ ਕਿਸੇ ਨੂੰ ਨਹੀਂ ਬੋਲੋ ਕੀ ਨਾਮ ਆ, ਗੁਰਮੀਤ ਸਿੰਘ, ਕੇਸ ਹਰੇ ਹੁੰਦੇ, ਕੇਸ ਹੁੰਦੇ ਨਹੀਂ। ਸਿੰਘ ਕਿੱਥੇ ਰਹਿ ਗਿਆ? ਸਿੰਘ ਕੀ ਸੀਗਾ? ਸਿੰਘ ਨਾਮ ਸ਼ੇਰ ਦਾ, ਸਿੰਘ ਆਪਣਾ ਹੈ ਹੀ ਨਹੀਂ, ਆਪਣਾ ਕੇਸ ਸਿਰ ਤੇ ਕੇਸ ਨਹੀਂ ਹੈਗਾ, ਸਿੰਘ ਕਿੱਥੋਂ ਹੈ? ਇਹ ਚੀਜ਼ ਹੈ ਜੀ। ਹੁਣ ਆਪਾਂ ਸਿੰਘਾਂ ਨੂੰ ਆਪਾਂ ਨੂੰ ਕਿਸੇ ਨੂੰ ਮੇਰੇ ਕੋਲ ਕੋਈ ਬਾਈ ਆਉਂਦਾ ਇੱਥੇ, ਇੱਕ ਮੈਂ ਹੁਣ ਵੀਰ ਆਇਆ ਸੀਗਾ ਛੋਟਾ ਹਿੰਦੂ ਸੀਗਾ, ਉਹ ਸੀਗਾ, ਉਹਦੇ ਨਾਲ ਇੱਕ ਹੋਰ ਸਿੰਘ ਸੀਗਾ। ਉਹਨੇ ਮੈਨੂੰ ਦੇਖਿਆ ਬੰਨ੍ਹਦੇ ਨੂੰ, ਉਹਨੇ ਮੇਰੀਆਂ ਗੱਲਾਂ ਸੁਣੀਆਂ, ਕਹਿੰਦਾ ਵੀਰੇ ਮੈਂ ਸਿੰਘ ਸਜਣਾ। ਉਹਨੇ ਮੇਰੇ ਤੋਂ ਦਸਤਾਰ ਬਣਵਾ ਕੇ ਗਿਆ। ਉਹ ਕਹਿੰਦਾ ਵੀਰੇ ਅਗਲੀ ਵਾਰੀ ਕਹਿੰਦਾ ਹੋਲੇ ਮਹੱਲੇ ਤੁਹਾਨੂੰ ਮਿਲਾਂਗਾ, ਕਹਿੰਦਾ ਦਸਤਾਰ ਬੰਨੀ ਹੋਏਗੀ, ਮੈਂ ਸਿੰਘ ਸਜਿਆ ਹੋਊਂਗਾ। ਮੈਨੂੰ ਹੋਰ ਕੀ ਚਾਹੀਦਾ ਜੀ? ਮਹਾਰਾਜ ਨੇ ਇੰਨੀ ਬਖਸ਼ਿਸ਼ ਦਿੱਤੀ, ਜੇ ਮੈਂ ਉਹਨੂੰ ਸਿੰਘ ਸੱਜ ਗਿਆ, ਮੇਰੇ ਕਿਤੇ ਸਿੰਘ ਸੱਜ ਗਿਆ, ਪਤਾ ਨਹੀਂ ਮੈਂ ਕਿਹੜੇ ਪਾਪ ਕੀਤੇ ਮੇਰੇ ਪੁੰਨ ਖੱਟਦੇ।
ਇਹ ਲੰਗਰ ਦੇਖ ਕੇ ਲੋਕੀ ਪ੍ਰਭਾਵਿਤ ਹੁੰਦੇ ਨੇ।
ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਜੀ। ਹੁਣ 150 150 200 ਬੰਦੇ ਸੀ ਆਇਆ, ਵਿੱਚੋਂ 8-10 ਬੰਦੇ ਤਾਂ ਸਿੰਘ ਸਜਣਗੇ, ਇੰਨੇ ਕੁ ਤਾਂ ਸਜਣਗੇ। ਨਾ ਸਜਣੇ ਇੱਕ ਵੀ ਸੱਜ ਗਿਆ ਨਾ, ਸਾਡੀ ਉਹੀ ਲੰਗਰ ਸਾਡੀ ਸੇਵਾ ਸਫਲ ਹੋ ਗਈ, ਇੱਕ ਸਿੰਘ ਵੀ ਸੱਜ ਗਿਆ। ਅਸੀਂ ਇਹ ਨਹੀਂ ਕਹਿੰਦੇ ਅਸੀਂ ਵੰਡਣ ਨੂੰ, ਇੱਥੇ ਸਰੋਪੇ ਕਿੰਨੇ ਵੰਡੇ ਜਾਂਦੇ ਆ ਹਰ ਗੁਰਦੁਆਰੇ 'ਚ ਸਰੋਪੇ। ਸਰੋਪਾ ਕਾਹਦੇ ਲਈ ਹੁੰਦਾ ਸੀ? ਮਹਾਰਾਜ ਨੇ ਦਿੱਤਾ ਸੀਗਾ, ਜਿਹੜਾ ਜੰਗ ਜਾਂਦਾ ਉਹਨੂੰ ਸਰੋਪਾ ਦਿੰਦੇ ਸੀਗੇ ਵੀ ਸ਼ਹੀਦ ਹੋ ਗਿਆ ਉਹਦੇ ਉੱਤੇ ਪਾ ਦਿਓ, ਉਹਦਾ ਸਿਰ ਸਿਰ ਢੱਕਿਆ ਰਹੇ। 2.5 ਮੀਟਰ ਸਰੋਪਾ ਕਿਉਂ ਹੁੰਦਾ? ਬੰਦੇ ਸਰੀਰ ਦੇ ਲੰਬਾਈ ਦੇ ਹਿਸਾਬ ਨਾਲ 2.5 ਮੀਟਰ ਸਰੋਪਾ ਹੁੰਦਾ ਸੀਗਾ, ਠੀਕ ਹੈ ਜੀ। ਅੱਜ ਕੱਲ੍ਹ ਤਾਂ ਜੀ ਕਿਸੇ ਨੇ ਕੋਈ ਚੀਜ਼ ਸੇਵਾ ਲਾਤੀ, 100 ਰੁਪਏ ਦਾ ਤੁਹਾਨੂੰ ਸਰੋਪਾ ਦੇ ਦਿਓ ਜੀ, 250 ਦੇ ਤੁਹਾਨੂੰ ਸਰੋਪਾ ਦੇ ਦਿਓ। ਉਹ ਸਰੋਪਾ ਉਹ ਚੀਜ਼ ਸੁਣਨਾ ਜੀ। ਆਪਾਂ ਸਿੱਖੀ ਨੂੰ ਆਪਾਂ ਮਜ਼ਾਕ ਬਣਾ ਲਿਆ, ਆਪਾਂ ਸਿੱਖੀ ਨੂੰ ਸਿੱਖੀ 'ਚ ਰੱਖੀਏ। ਜੇ ਆਪਾਂ ਇਹਨੂੰ ਇਦਾਂ ਹੀ ਆਪਾਂ ਸਿੱਖੀ ਨੂੰ ਪ੍ਰਮੋਟ ਕਰਾਂਗੇ ਨਾ, ਆਪਾਂ ਇੱਕ ਹੁਣ ਅਸੀਂ ਕੈਂਪ ਲਗਾ ਰਹੇ ਹਾਂ, ਸਾਡਾ ਇਹ 'ਚ ਕੋਈ ਫਾਇਦਾ ਵੀ ਨਹੀਂ, ਨੁਕਸਾਨ ਵੀ ਨਹੀਂ। ਫਾਇਦਾ ਹੈ ਸਾਨੂੰ ਇਹ ਹੈ ਕਿ ਅਸੀਂ ਸਿੱਖੀ ਨਾਲ ਜੋੜ ਰਹੇ ਹਾਂ, ਸਾਡਾ ਵੀ ਕੁਝ, ਸਾਨੂੰ ਵੀ ਇੱਥੇ ਕਈ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਕਈ ਚੀਜ਼ ਸਾਨੂੰ ਕੋਈ ਲੋਕ ਆ ਕੇ ਦੱਸ ਜਾਂਦੇ ਵੀ ਇਹ ਵੀਰੇ ਇੱਦਾਂ ਕਰੋ, ਵੀਰੇ ਉੱਦਾਂ ਕਰੋ, ਅਸੀਂ ਚੀਜ਼ਾਂ ਸਿੱਖਦੇ ਹਾਂ। ਸਿੱਖ ਦਾ ਮਤਲਬ ਕਿ ਸਿੱਖਣੀ ਹੈ, ਕੋਈ ਚੀਜ਼ ਵੀ ਸਿੱਖਣੀ ਹੈ, ਸਿੱਖੀ ਜਾਓ, ਪੂਰੀ ਜ਼ਿੰਦਗੀ ਸਿੱਖੀ ਜਾਓ, ਇਹ ਚੀਜ਼ ਹੁੰਦੀ ਹੈ ਜੀ।
ਬੱਚਿਆਂ ਨਾਲੋਂ ਜ਼ਿਆਦਾ ਲੱਗਦਾ ਨਹੀਂ ਕਿ ਬੱਚੀਆਂ 'ਚ ਜ਼ਿਆਦਾ ਸ਼ੌਂਕ ਹੈ ਦਸਤਾਰ ਸਜਾਉਣਾ, ਦਮਾਲੇ ਸਜਾਉਣਾ?
ਬਹੁਤ ਹੈ ਜੀ। ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਇੰਸਟਾਗ੍ਰਾਮ ਸਾਰੇ ਚਲਾਉਂਦੇ ਨੇ, ਜਿਹੜੇ ਵੀਰ ਭਾਈ ਜਿਹੜੇ ਦੇਖਦੇ ਵੀ ਹੋਣਗੇ ਇੰਸਟਾਗ੍ਰਾਮ ਚਲਾਉਂਦੇ ਨੇ। ਅੱਜ ਕੱਲ੍ਹ ਲੋਕ ਭੈਣਾਂ ਨੇ ਕਈ ਲੱਚਰਪੁਣਾ ਤਾਂ ਬਹੁਤ ਵੱਧ ਗਿਆ ਜੀ ਅੱਜ ਕੱਲ੍ਹ। ਇੰਸਟਾਗ੍ਰਾਮ ਤੁਸੀਂ ਫੋਨ ਖੋਲ੍ਹੋ, ਤੁਹਾਡੇ ਇੰਸਟਾਗ੍ਰਾਮ 'ਤੇ ਲੱਚਰਪੁਣਾ ਹੀ ਹੋਏਗਾ। ਕਈ ਦੇਖਿਆ ਦਮਾਲੇ ਵਾਲੇ ਬੀਬੀਆਂ ਨੇ ਜਿਹੜੀਆਂ ਸਿੱਖੀ ਨੂੰ ਪ੍ਰਮੋਟ ਵੀ ਕਰ ਰਹੀਆਂ ਨੇ, ਕਈ ਦਮਾਲੇ ਵਾਲੀਆਂ ਵਿਗਾੜ ਵੀ ਰਹੀਆਂ ਨੇ, ਕਈ ਪ੍ਰਮੋਟ ਵੀ ਕਰ ਰਹੀਆਂ ਨੇ।
ਹੈਗੀਆਂ ਨੇ ਆਪਣੀਆਂ ਭੈਣਾਂ ਕਈ ਨੇ, ਹੈਂ, ਉਹ ਕਰਦੀਆਂ ਨੇ, ਉਹਨਾਂ ਵੱਲ ਦੇਖ ਕੇ ਨਾ ਬੱਚਾ ਕਹਿੰਦਾ, ਹੁਣ ਆਹ ਗੁੜੀਆ ਖੜੀ ਹੈ, ਕਹਿੰਦੀ ਮੈਂ ਦਮਾਲਾ ਸਜਾਉਣਾ ਆ, ਹੈਂ, ਉਹਨੇ ਕੀ ਪਤਾ ਉਹਨੇ ਇੰਸਟਾਗ੍ਰਾਮ ਤੇ ਕਿਤੇ ਵੀਡੀਓ ਦੇਖੀ ਹੋਵੇ, ਅਗਲੇ ਨੇ ਇੱਥੇ ਕੋਈ ਭੈਣ ਜਾਂਦੀ ਹੋਵੇ ਉਹਦੀ ਵੀਡੀਓ ਦੇਖੀ ਹੋਵੇ, ਉਹਨੇ ਦੇਖਿਆ ਹੋਵੇ ਵੀ ਮੈਂ ਵੀ ਇੱਦਾਂ ਹੀ ਸਜਾਂ।
ਹੁਣੇ ਵੀ ਤੁਸੀਂ ਇੱਕ ਛੋਟੀ ਜਿਹੀ ਬੱਚੀ ਨੂੰ ਦਸਤਾਰ ਸਜਾ ਰਹੇ ਸੀ।
ਹਾਂਜੀ, ਉਹਨਾਂ ਨੇ ਵੀ ਇੱਥੇ ਕਿਸੇ ਦੇਖਿਆ ਹੋਣਾ, ਕਿਸੇ ਨੇ ਸਿੰਘ ਸਜੇ ਦੇਖਿਆ ਹੋਣਾ, ਅਗਲੇ ਕਹਿਣਾ ਵੀ ਮੈਂ ਵੀ ਇੱਦਾਂ ਸਜਾਂ। ਅਗਲਾ ਮੇਰੇ ਨਾਲ ਵੀ, ਹੁਣ ਮੇਰੇ ਨਾਲ ਕੋਲ ਲੋਕੀ ਆ ਕੇ ਫੋਟੋ ਕਰਾਉਂਦੇ ਆ, ਮੇਰੇ ਨਾਲ ਨਹੀਂ ਫੋਟੋ ਕਰਾਉਂਦੇ, ਇਹ ਮਹਾਰਾਜ ਸਰੂਪ ਨਾਲ ਫੋਟੋ ਕਰਾਉਂਦੇ ਆ। ਮੈਂ ਇੱਥੇ ਹੁਣ ਮੈਂ ਦਸਤਾਰ ਦਾ ਬੰਨੀ ਸਾਈਡ ਤੇ ਬੈਠਾ, ਅਗਲੇ ਕਹਿਣਾ ਇਹ ਤਾਂ ਛੱਡੋ ਪਰੇ, ਕੋਈ ਨਾ ਜਾਣ ਤੋਂ ਪਾਗਲ ਹੀ ਆ। ਮੈਂ ਸਾਈਡ ਤੇ ਬੈਠਾ, ਕਿਸੇ ਨੇ ਬੁਲਾਣਾ ਨਹੀਂ, ਇਸ ਤਰ੍ਹਾਂ ਮਹਾਰਾਜ ਸਰੂਪ ਨਾਲ ਫੋਟੋ ਕਰਾਉਂਦੇ ਨੇ। ਹੁਣ ਮੇਰੇ ਨਾਲ ਜਿਹੜਾ ਫੋਟੋ ਕਰਾ ਕੇ ਗਿਆ, ਅਗਲੀ ਵਾਰੀ ਅਗਲਾ ਹੁਣ ਜਦੋਂ ਘਰੇ ਕੇ ਫੋਟੋ ਆਪਣੀ ਸਟੇਟਸ ਤੇ ਪਾਏਗਾ ਨਾ, ਲੋਕੀ ਪੁੱਛੇਗਾ ਬੜਾ ਵਧੀਆ ਲੱਗ ਰਿਹਾ, ਉਹਦੇ ਪੱਗ ਬੰਨੀ ਹੋਏਗੀ, ਅਗਲਾ ਕਹੇਗਾ ਯਾਰ ਮੇਰੇ ਨਾਲ ਵੀਰੇ ਨੇ ਫੋਟੋ ਖਿੱਚੀ ਸੀਗੀ, ਮੈਂ ਵੀ ਅਗਲੀ ਵਾਰੀ ਇੱਦਾਂ ਬਣ ਕੇ ਜਾਵਾਂ, ਮੇਰੇ ਵੀ ਲੋਕੀ ਫੋਟੋ ਕਰਾਉਣ। ਹੋਰ ਕੀ ਚਾਹੀਦਾ ਜੀ? ਕੋਈ ਸਿੰਘ ਸਜੇਗਾ ਤਾਂ ਸਾਨੂੰ ਫਾਇਦਾ ਹੀ ਹੈ ਜੀ।
ਕੀ ਸੁਨੇਹਾ ਦੇਣਾ ਚਾਹੋਗੇ ਅੱਜ ਦੇ ਨੌਜਵਾਨਾਂ ਨੂੰ?
ਅਸੀਂ ਤਾਂ ਕਹਿੰਦੇ ਆ ਵੀਰੇ, ਜਿਹੜਾ ਤੁਸੀਂ ਜਿਹੜਾ ਨਸ਼ੇ ਕਰਦੇ ਨੇ, ਬੜੇ ਮੇਰੇ ਬੜੇ ਵੀਰ ਭਾਈ ਨੇ, ਉਹ ਹੈਗੇ ਸਾਡੇ ਆਪਣੇ ਹੀ ਨੇ, ਪਰ ਵਿਛੜ ਗਏ ਹੋਏ ਆ, ਬੇਮੁਖ ਹੋ ਗਏ ਨੇ। ਅਸੀਂ ਕਹਿੰਦੇ ਕਿ ਦੁਬਾਰਾ ਜੁੜੋ ਆਪਣੇ ਸਰੂਪ ਤੋਂ ਇਲਾਵਾ ਕੋਈ ਹੋਰ ਧਰਮ, ਹਰ ਧਰਮ ਆਪਣੇ ਸਹੀ ਹੈ, ਕੋਈ ਧਰਮ ਕਿਸੇ ਲਈ ਮਾੜਾ ਨਹੀਂ ਹੁੰਦਾ, ਕੋਈ ਗੁਰੂ ਧਰਮ, ਕੋਈ ਗੁਰੂ ਪੀਰ ਕੋਈ ਮਾੜਾ ਨਹੀਂ ਹੈਗਾ। ਅੱਜ ਦੇ ਧਰਮ 'ਚ ਕੋਈ ਗੁਰੂ ਪੀਰ ਮਾੜਾ ਨਹੀਂ ਹੈਗਾ, ਪਰ ਹਰ ਇੱਕ ਬੰਦਾ ਆਪਣੇ ਧਰਮ 'ਚ ਜੁੜੀ ਰਵੇ। ਮਹਾਰਾਜ ਨੇ ਵੀ ਕਿਹਾ ਸੀਗਾ, ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਿਹਾ ਸੀ, ਜਿਹੜੇ ਕਹਿੰਦੇ ਜਿਹੜਾ ਸਿੱਖ ਆ ਸਿੱਖ ਰਵੇ, ਜਿਹੜਾ ਹਿੰਦੂ ਆ ਹਿੰਦੂ ਧਰਮ 'ਚ, ਤਾਂ ਆਪਣੇ ਧਰਮ ਦੇ ਪੱਕੇ ਰਵੋ। ਆਪਾਂ ਆਪਣੇ ਧਰਮ ਦੇ ਪੱਕੇ ਹੀ ਨਹੀਂ ਹੈਗੇ। ਆਪਾਂ ਕਹਿੰਦੇ ਜੀ ਅਸੀਂ ਉਹ ਨਿਹੰਗ ਸਿੰਘ ਆ ਜੀ, ਅਸੀਂ ਟਕਸਾਲੀ ਆ, ਅਸੀਂ ਇਹ ਆ, ਅਸੀਂ ਕੀ ਆ, ਅਸੀਂ ਗੁਰੂ ਸਾਹਿਬ ਦੇ ਸਿੰਘ ਆ। ਮਹਾਰਾਜ ਨੇ ਕਿਹਾ, ਆਪਾਂ ਕਹਿੰਦੇ 96 ਕਰੋੜ ਫੌਜ ਸਥਾਪਿਤ ਹੋਣੀ, ਖਾਲਸਾ ਰਾਜ ਆਉਣਾ। ਖਾਲਸਾ ਰਾਜ ਕਿੱਦਾਂ ਆਏਗਾ? ਆਪਾਂ ਇੱਕ ਨਿਸ਼ਾਨ ਥੱਲੇ ਇਕੱਠੇ ਹੋਵਾਂਗੇ ਤਾਂ ਹੀ ਖਾਲਸਾ ਰਾਜ ਆਏਗਾ ਜੀ। ਆਪਾਂ ਇੱਕ ਨਿਸ਼ਾਨ ਥੱਲੇ ਇਕੱਠੇ ਨਹੀਂ ਹੋ ਰਹੇ। ਆਪਾਂ ਜੀ ਅਸੀਂ ਟਕਸਾਲੀ ਆ ਜੀ, ਅਸੀਂ ਨਿਹੰਗ ਸਿੰਘ ਆ ਜੀ, ਅਸੀਂ ਇਹ ਆ ਜੀ, ਅਸੀਂ ਉਹ, ਕੀ ਫਾਇਦਾ ਜੀ? ਆਪਾਂ ਸਿੰਘ ਆ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਸਿੰਘ ਆ ਜੀ।
ਖਾਲਸਾ ਦੀ ਸਾਜਨਾ ਕਰਨ ਵੇਲੇ ਗੁਰੂ ਗੋਬਿੰਦ ਪਾਤਸ਼ਾਹ ਨੇ ਜਾਤ ਪਾਤ ਖਤਮ ਕਰੀ ਸੀ, ਸਾਰਿਆਂ ਨੂੰ ਸਿੰਘ ਸਾਜ ਕੇ ਕਿਹਾ ਸੀ ਕਿ ਹੁਣ ਤੁਸੀਂ ਸਿੱਖ ਹੋ, ਜਾਤ ਤੁਹਾਡੀ ਇੱਕੋ ਹੀ ਹੋਗੀ।
ਹਾਂਜੀ,
ਫਿਰ ਹੁਣ ਕਿਉਂ ਸਿੱਖ ਕੌਮ ਦੇ ਵਿੱਚ ਹੀ ਇਹ ਵੰਡੇਵੇ ਕਿਉਂ?
ਇਹ ਵਾਹਿਗੁਰੂ ਕੁਛ ਨਹੀਂ ਹੈਗਾ। ਇਹ ਆਪਣੇ ਹੁਣ ਬੱਚੇ ਨੂੰ ਨਾ, ਬੱਚਾ ਵਾ, ਇਹਨੂੰ ਆਪਾਂ ਕੋਈ ਵੀ ਬੱਚਾ ਹੈ, ਬੱਚੇ ਨੂੰ ਆਪਾਂ ਉਂਗਲ ਫੜ ਕੇ ਇੱਧਰ ਲੈ ਜਾਵਾਂਗੇ, ਬੱਚਾ ਉੱਧਰ ਨੂੰ ਤੁਰ ਜਾਏਗਾ, ਬੱਚੇ ਨੂੰ ਉੱਧਰ ਲੈ ਜਾਵਾਂਗੇ, ਉੱਧਰ ਨੂੰ ਤੁਰ ਜਾਏਗਾ। ਇਹ ਆਪਾਂ ਨੂੰ ਹੁਣ ਜਿਹੜੇ ਬੱਚੇ ਆਪਣੇ ਜਿਹੜੇ ਉੱਪਰ ਬੈਠੇ ਨੇ, ਮੁਖੀ ਨੇ, ਕੋਈ ਧਰਮ ਮਾੜਾ ਨਹੀਂ, ਤੁਹਾਨੂੰ ਦੱਸਿਆ ਨਾ, ਹਰ ਧਰਮ ਦੇ ਜਿਹੜਾ ਮੁਖੀ ਨੇ ਨਾ ਉਹ ਮਾੜੇ ਨੇ, ਉਹ ਆਪਾਂ ਨੂੰ ਆਪਸ 'ਚ ਲੜਾਈ ਜਾ ਰਹੇ, ਆਪਣੇ ਭੇਦਭਾਵ ਪਾਈ ਜਾਂਦੇ ਨੇ। ਹੁਣ ਟਕਸਾਲੀਆਂ ਕੋਲ ਜਾਓਗੇ, ਟਕਸਾਲੀ ਕਹਿਣਗੇ ਨਿਹੰਗ ਸਿੰਘ ਮਾੜੇ ਨੇ, ਹੈ ਨਿਹੰਗ ਸਿੰਘਾਂ ਕੋਲ ਜਾਓਗੇ ਟਕਸਾਲੀ ਮਾੜੇ, ਕੋਈ ਮਾੜਾ ਹੀ ਨਹੀਂ ਹੈਗਾ। ਆਪਾਂ ਆਪਸ ਜੁੜਾਂਗੇ, ਆਪਣੇ ਬੱਚੇ ਨੂੰ ਜਿੱਧਰ ਨੂੰ ਲੈ ਕੇ ਜਾਵਾਂਗੇ ਉੱਧਰ ਨੂੰ ਚੱਲਣਗੇ। ਹੈਂ, ਤੇ ਹੁਣ ਲਾ ਲਓ, ਹੁਣ ਮੈਂ ਇਹਨੂੰ ਸਿੰਘ ਸਜਾ ਰਿਹਾ ਵਾਂ, ਇਹ ਦੇਖੇਗਾ ਸਿੰਘ ਸਜੇਗਾ, ਅੱਗੇ ਇਹਦੇ ਵੱਲ ਦੇਖ ਕੇ ਹੋਰ ਦੋਸਤ ਸਿੰਘ ਸਜਣਗੇ, ਇੱਦਾਂ ਹੀ ਫੌਜ ਵਧੇਗੀ। ਜੇ ਆਪਾਂ ਇੱਦਾਂ ਹੀ ਕਰਾਂਗੇ ਨਾ, ਛੱਡੋ ਪਰੇ ਕੋਈ ਨਾ ਯਾਰ, ਜਿਹੜਾ ਜੋ ਚੱਲਦਾ ਚੱਲੀ ਜਾਣ ਦੋ। ਅੱਜ ਕੱਲ੍ਹ ਕੀ ਕਹਿੰਦਾ ਯਾਰ ਦੇਖੀ ਜਾਓ, ਜੇ ਆਪਾਂ ਕਹਿ ਦਾਂਗੇ ਨਾ ਸਿੰਘ ਨੇ ਇੱਦਾਂ ਕੀਤਾ, ਛੱਡ ਪਰੇ ਆਪਾਂ ਕੀ ਲੈਣਾ। ਅਗਲਾ ਕਹਿੰਦਾ
ਮਾਂ-ਬਾਪ ਦਾ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਸ ਚੀਜ਼ ਵੱਲ।
ਸਭ ਤੋਂ ਪਹਿਲਾਂ ਮਾਂ-ਬਾਪ ਦਾ ਰੋਲ ਹੁੰਦਾ ਜੀ, ਸਭ ਤੋਂ ਪਹਿਲਾਂ ਮਾਂ-ਬਾਪ ਦਾ ਰੋਲ ਆ। ਮਾਂ ਕਹਿੰਦੀ ਸਰ ਮੈਂ ਆਪਣੇ ਬੱਚੇ ਦਾ ਜੂੜਾ ਕਰਨਾ, ਮੈਨੂੰ ਸਵੇਰੇ ਉੱਠਿਆ ਨਹੀਂ ਜਾਂਦਾ, ਮੈਂ ਬੱਚੇ ਦਾ ਜੂੜਾ ਨਹੀਂ ਕਰ ਹੁੰਦਾ ਮੇਰੇ ਕੋਲ, ਛੱਡ ਪਰੇ ਵਾਲ ਕਟਾ ਦੇ, ਆਪਣੇ ਘਰ ਵਾਲੇ ਨੂੰ ਕਹਿੰਦੀ ਹੈ। ਕਿਉਂ ਕਟਾ ਦੇ? ਇਹ ਮਹਾਰਾਜ ਦੀ ਬਖਸ਼ ਹੈ। ਹੁਣ ਆਪਾਂ ਬੱਚਾ ਜੋ ਜੰਮਦਾ ਨਾ, ਕਿਸੇ ਵੀ ਧਰਮ ਦਾ ਲੈ ਲਓ, ਕਿਸੇ ਵੀ ਧਰਮ ਦਾ ਬੱਚਾ ਜੋ ਜੰਮਦਾ ਸ਼ੁਰੂ ਤੋਂ ਸਿੱਖ ਹੀ ਹੁੰਦਾ, ਉਹਦੇ ਕੇਸ ਕੁਛ ਨਾ ਕਟਾਓ, ਸਿੱਖ ਬਣਿਆ, ਆਪਾਂ ਉਹਨੂੰ ਕਟਾ ਤੇ ਕੇਸ ਕਟਾ ਤੇ ਕਿਉਂ ਕਟਾ ਤੇ? ਇਹ ਮਹਾਰਾਜ ਦੀ ਦੇਣ ਤੇ ਆਪਾਂ ਜਿਹੜੀ ਮਹਾਰਾਜ ਆਪਾਂ ਕਹਿੰਦੇ ਕਿ ਮੇਕਅਪ ਕਰ ਲਓ, ਮੇਕਅਪ ਦਾ ਪੂਰਾ ਮਤਲਬ ਕੀ ਹੁੰਦਾ? ਮੇਕਅਪ ਆਪਣੇ 'ਚ ਕੋਈ ਕਮੀ ਆ, ਉਹ ਚੀਜ਼ ਆਪਾਂ ਪੂਰੀ ਕਰ ਰਹੇ ਹਾਂ। ਹੁਣ ਪੰਜਾਬੀ 'ਚ ਅਗਰ ਸਰਚ ਮਾਰ ਕੇ ਦੇਖੋ ਮੇਕਅਪ ਨੂੰ, ਵੀ ਆਪਣੇ 'ਚ ਕੋਈ ਕਮੀ ਆ, ਆਪਾਂ ਕਮੀ ਪੂਰੀ ਕਰ ਰਹੇ ਹਾਂ। ਆਪਾਂ ਮਹਾਰਾਜ ਨੇ ਇੰਨਾ ਸੋਹਣਾ ਸਰੂਪ ਦਿੱਤਾ, ਆਪਾਂ ਉਹ 'ਚ ਕਿਹੜੀ ਕਮੀ ਕਰਤੀ? ਮਹਾਰਾਜ ਆਪਣੇ ਤੋਂ ਵੱਡੇ ਹੋ ਗਏ ਨੇ।
ਜਦ ਮਹਾਰਾਜ ਤੋਂ ਵੱਡੇ ਹੋ ਗਏ ਵੀ ਆਪਾਂ ਆਪਣੇ 'ਚ ਕਮੀ ਕਰਤੀ, ਮਹਾਰਾਜ ਨੇ ਆਪਣੀ ਕਮੀ ਪੂਰੀ ਨਹੀਂ ਕੀਤੀ, ਆਪਾਂ ਆਪ ਕਮੀ ਪੂਰੀ ਕਰ ਲੈਂਦੇ ਹਾਂ। ਇਹ ਚੀਜ਼ ਹੁੰਦੀ ਹੈ ਜੀ। ਹੁਣ ਤਾਂ ਕਰਕੇ ਆਪਾਂ ਕਹਿੰਦੇ ਸਿੱਖੀ ਸਰੂਪ ਨਾਲ ਕੋਈ ਸਿੰਘ ਜੁੜੇ, ਵਧੀਆ ਵਾ ਜੀ।
ਨੌਜਵਾਨਾਂ ਦੇ ਨਾਲ ਨਾਲ ਮਾਪੇ ਨੂੰ ਵੀ ਕੋਈ ਸੁਨੇਹਾ ਦੇਣਾ ਚਾਹੋਗੇ?
ਮਾਂ-ਬਾਪ ਨੂੰ ਤਾਂ ਪਹਿਲਾਂ ਹੀ ਸੁਨੇਹਾ ਜੀ। ਮਾਂ-ਬਾਪ ਨੂੰ ਕਹਿੰਦੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਤੁਹਾਡੀ ਹਰੀਆਂ ਵੇਲਾਂ ਨੇ, ਹਰੀਆਂ ਵੇਲਾਂ ਨੂੰ ਆਪਾਂ ਹਰੀਆਂ ਕਰਾਂਗੇ ਤਾਂ ਹੀ ਆਪਾਂ ਸਿੰਘ ਸਜਾਂਗੇ। ਹੁਣ ਆਪਾਂ ਕਹਿੰਦੇ ਕਿ ਤੁਹਾਡਾ ਬੱਚਾ ਉਹ ਨਸ਼ੇ 'ਚ ਨਾ ਪਵੇ, ਆਪਾਂ ਹੁਣ ਪਹਿਲਾਂ ਹੀ ਆਪਾਂ ਉਹਦੇ ਵਾਲ ਕਟਾ ਤੇ, ਕੇਸ ਹਰੇ ਕਰਤੇ, ਉਹ ਬੱਚਾ ਵੈਸੇ ਨੋਰਮਲੀ ਜਾਏਗਾ, ਨੋਰਮਲੀ ਜਾਏਗਾ। ਹੁਣ ਘਰੇ ਵੀ ਕੋਈ ਚੀਜ਼ ਹੈ ਨਾ, ਜਿਹਨੂੰ ਕੁੱਤਾ ਵੀ ਉਹਦੇ ਕੋਲ ਬੰਨਿਆ ਹੋਊਗਾ ਨਾ, ਉਹ ਤੁਹਾਡੀ ਗੱਲ ਮੰਨੇਗਾ, ਉਹਨੂੰ ਖੁੱਲ੍ਹਾ ਛੱਡ ਦੋਗੇ ਤੁਰ ਜਾਏਗਾ ਅਗਲਾ। ਤੇ ਆਪਾਂ ਤਾਂ ਵੀ ਇਨਸਾਨ ਆਪਣੇ ਕੋਲ ਤਾਂ ਅੱਜ ਕੱਲ੍ਹ ਤੁਹਾਨੂੰ ਸਮਝਾਉਣ ਵਾਲਾ ਬੰਦਾ ਘੱਟ ਮਿਲੇਗਾ, ਤੁਹਾਨੂੰ ਵਿਗਾੜਨ ਵਾਲੇ ਬਹੁਤ ਮਿਲਣਗੇ। ਤੁਹਾਡਾ ਕੋਈ ਫਰੈਂਡ ਵੀ ਹੋਏਗਾ ਨਾ, ਕੋਈ ਯਾਰ ਦੋਸਤ ਕੋਈ ਵੀ ਹੋਏਗਾ, ਭੈਣ ਕੋਈ, ਵੀਰ ਕੋਈ, ਭਾਈ ਜਿਹੜਾ ਵੀ ਹੋਏਗਾ, ਤੁਹਾਨੂੰ ਵਿਗਾੜਨ ਵਾਲੇ ਬਹੁਤ ਹੋਣਗੇ। ਅਗਲੇ ਕਹਿਣਗੇ ਤੁਹਾਨੂੰ ਕਿਤੇ ਕਹਿਣਾ ਘੁੰਮਣ ਚੱਲੀਏ, ਚੱਲ ਚੱਲਦੇ ਆ ਕਿਤੇ ਘੁੰਮਣ ਚੱਲਦੇ ਆ, ਮੋਲ 'ਚ ਘੁੰਮਣ ਚੱਲਦੇ ਆ। ਤੁਹਾਨੂੰ ਕੋਈ ਇੱਦਾਂ ਕੋਈ ਬੰਦਾ ਨਹੀਂ ਕਹੇਗਾ ਜਿਹੜਾ ਤੁਹਾਨੂੰ ਕਹੇਗਾ ਗੁਰਦੁਆਰਾ ਸਾਹਿਬ ਚੱਲੀਏ, ਆਪਾਂ ਕਿਸੇ ਸ਼ਹੀਦੀ ਸਥਾਨ 'ਤੇ ਚੱਲੀਏ, ਕੌਣ ਕਹੇਗਾ? ਆਪਾਂ ਬੱਚਿਆਂ ਨੂੰ ਸ਼ੁਰੂ ਤੋਂ ਉੱਦਾਂ ਪਾਲਿਆ, ਆਪਣੇ ਵੱਡਿਆਂ ਨੂੰ, ਆਪਣੇ ਵੱਡੇ ਵੀ ਇੱਦਾਂ ਦੇ ਕਹਿੰਦੇ ਚੱਲ ਆਪਾਂ। ਹੁਣ ਅੱਜ ਕੱਲ੍ਹ ਦੇ ਬੱਚੇ ਨੇ ਕਹਿੰਦੇ ਯਾਰ ਕੁਝ ਖਾਣਾ ਆ, ਬੱਚਿਆਂ ਨੂੰ ਕਹਿੰਦੇ ਆਪਾਂ ਪੀਜ਼ਾ ਖਵਾ ਦਿੰਦੇ ਹਾਂ, ਆਪਾਂ ਦਸਤਾਰ ਹੀ ਲੈ ਦਿਓ ਬੱਚੇ ਨੂੰ, ਕੋਈ ਸਿੱਖੀ ਨਾਲ ਜੁੜ। ਕਈ ਅਸੀਂ ਬੱਚੇ ਅੱਜ ਵੀ ਦੇਖੇ, ਮੈਂ ਖੁਦ ਦੇਖੇ ਹੋਏ ਨੇ, ਅਸੀਂ ਜਦੋਂ ਜਾਈਏ ਨਾ ਕੈਂਪ, ਅਸੀਂ ਕਈ ਖੁਦ ਦੇਖੇ ਨੇ, ਅਗਲੇ ਆਪਣੇ ਬੱਚਿਆਂ ਨੂੰ ਕਹਿੰਦੇ ਪਹਿਲਾਂ ਨਿਤਨੇਮ ਕਰੋ ਤਾਂ ਤੁਹਾਨੂੰ ਰੋਟੀ ਮਿਲਣੀ ਆ, ਪਹਿਲਾਂ ਪਾਠ ਕਰੋ ਤਾਂ ਤੁਹਾਨੂੰ ਰੋਟੀ ਮਿਲਣੀ ਆ। ਅਗਲਾ ਪਾਠ ਕਰੂਗਾ, ਬੱਚੇ ਨੂੰ ਆਪਾਂ ਹੁਣ ਤੋਂ ਲਾਤਾ ਨਾ, ਤੇ ਬੱਚਾ ਉੱਦਾਂ ਹੀ ਫਿਰ ਜੁੜੇਗਾ। ਜੇ ਬੱਚੇ ਨੂੰ ਕਹਾਂਗੇ ਚੱਲ ਕੋਈ ਨਾ, ਬੱਚਾ ਰੋ ਪਿਆ, ਰੋਟੀ ਖਾਣੀ ਹੈ ਖਾ ਲਾ, ਕੋਈ ਨਾ, ਨਾ ਕਰ ਪਾਠ, ਆਪਾਂ ਹੁਣ ਹੀ ਨਹੀਂ ਕਰਾਵਾਂਗੇ, ਫਿਰ ਅਗਲਾ ਕਿੱਥੋਂ ਜੁੜੇਗਾ? ਸਿੱਖੀ ਸਰੂਪ ਨੂੰ ਆਪਾਂ ਸ਼ੁਰੂ ਤੋਂ ਘਰ ਦੇ ਲਈ ਹਰੀਆਂ ਵੇਲਾਂ ਕਰਨੀਆਂ ਨੇ, ਵੇਲਾਂ ਘਰ ਦੇ ਹਰੀਆਂ ਕਰਨਗੇ, ਅੱਗੋਂ ਫਿਰ ਰੁੱਖ ਫਿਰ ਮਹਾਰਾਜ ਬਣਾਉਣਗੇ। ਜੋ ਹੁਣ ਘਰ ਦੇ ਨੂੰ ਜ਼ਰੂਰੀ ਹੋਏਗਾ ਉਹੀ ਚੀਜ਼ ਹੋਏਗੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਇੱਥੇ ਦੇ ਹੀ ਆ, ਲੋਕਲ।
ਠੀਕ ਹੈ, ਬੱਚੇ ਨੂੰ ਦਸਤਾਰ ਸਜਾਉਣ ਲਈ ਆਏ, ਘਰ ਵੀ ਬੰਨ੍ਹਦਾ ਹੈ ਦਸਤਾਰ?
ਨਹੀਂ, ਘਰੇ ਨਹੀਂ ਬੰਨ੍ਹਦੇ, ਪਟਕਾ ਬੰਨ੍ਹਦੇ ਆ ਵੈਸੇ।
ਪਟਕਾ ਬੰਨ੍ਹਦੇ। ਪਹਿਲੀ ਵਾਰ ਦਸਤਾਰ ਸਜਾ ਰਹੇ?
ਹਾਂਜੀ, ਪਹਿਲੀ ਵਾਰ।
ਕਿਵੇਂ ਲੱਗ ਰਿਹਾ?
ਬਹੁਤ ਚੰਗਾ ਲੱਗ ਰਿਹਾ।
ਖਾਲਸਾ ਸਾਜਨਾ ਦਿਵਸ ਹੈ ਅੱਜ, ਬੜਾ ਪਵਿੱਤਰ ਦਿਹਾੜਾ ਮੰਨਿਆ ਜਾਂਦਾ ਹੈ। ਸੋ ਬੱਚਾ ਮਹਾਰਾਜ ਨੇ ਤਾਂ ਪਹਿਲਾਂ ਹੀ ਵੱਖਰੀ ਪਹਿਚਾਣ ਦਿੱਤੀ ਹੈ, ਤੇ ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਸਰਦਾਰ ਦੇਖਣਾ ਚਾਹੁੰਦੇ ਆ। ਹਾਂਜੀ।
ਸੋ ਵੀਡੀਓ ਜਰਨਲਿਸਟ ਹਰਦੀਪ ਸਿੰਘ ਦੇ ਨਾਲ ਚੰਨਪ੍ਰੀਤ ਕੌਰ।